ਪੰਜਾਬ ਹਰਿਆਣਾ ਬਾਡਰ ਤੇ ਹੋਏ ਅਣਮਲਕੀ ਤਸਦ ਦੇ ਵਿਰੁੱਧ ਰੋਮਿ ਕੜਾਵੇਂ ਵਾਲੇ ਨੇ ਉੱਚ ਅਧਿਕਾਰੀਆਂ ਨੂੰ ਭੇਜੇ ਕਾਨੂੰਨੀ ਨੋਟਿਸ ਚਿੰਤਕ ਲੋਕਾਤ ਤੇ ਸੰਸਥਾਵਾਂ ਨੂੰ ਵੀ ਕੀਤੀ ਇਸ ਤਰ੍ਹਾਂ ਕਾਨੂੰਨੀ ਕਾਰਵਾਈ ਕਰਨ ਦੀ ਅਪੀਲ ਪੰਜਾਬ ਹਰਿਆਣਾ ਬਾਡਰ ਤੇ ਤੇਜ ਸੁਰੱਖਿਆ ਬਲਾ ਵੱਲੋਂ ਪ੍ਰਦਰਸ਼ਨ ਕਰੀਆਂ ਤੇ ਅਣਮਲਕੀ ਤਸਦ ਕਰਨ ਵਿਰੁੱਧ ਗੁਰਵਿੰਦਰ ਸਿੰਘ ਰੋਮਿ ਕੜਾਵੇਂ ਵਾਲੇ ਨੇ ਕੇਂਦਰ ਅਤੇ ਹਰਿਆਣਾ ਸਰਕਾਰ ਦੇ ਉੱਚ ਅਧਿਕਾਰੀਆਂ ਨੂੰ ਕਾਨੂੰਨੀ ਨੋਟਿਸ ਜਾਰੀ ਕਰਵਾਏ ਹਨ ਉਨ੍ਹਾਂ ਦੇ ਵਕੀਲ ਮਨਦੀਪ ਮੋਦਗੀ ਪ੍ਰਧਾਨ ਬਾਹਰ ਅਸ਼ੇਸ਼ੰਦੋਂ ਪੰਡ ਸਿਆ ਕੇ ਆਪਣੇ ਦੋਸਤੀ ਰਾਜਤਾਨੀ ਵਿੱਚ ਸ਼ਾਂਤੀਪੂਰਨ ਲੋਸ ਪ੍ਰਦਰਸ਼ਨ ਕਰਨ ਜਾ ਰਹੇ ਲੋਕਾਂ ਤੇ ਜਾਨੀ ਨੁਕਸਾਨ ਕੋਲੀ ਬਾਰੀ ਲਾਟੀ ਜਾਰਜਤੂ ਗੈਸ ਤੇ ਗੋਲੇ ਚੁਕਣ ਵਰਗੀਆਂ ਤਾਨਾ ਸਾਹੀ ਕਾਰਵਾਈਆਂ ਵਿਰੁੱਧ ਅਸੀਂ ਹੋਮ ਸੈਕਟਰੀ ਕੇਂਦਰ ਸਰਕਾਰ ਹੋਮ ਸੈਕਟਰੀ ਹਰਿਆਣਾ ਐਸਐਸਪੀ ਅੰਬਾਲਾ ਡੀ ਡੀਜੀਪੀ ਹਰਿਆਣਾ ਪੁਲਿਸ ਅਤੇ ਐਸਐਚਓ ਥਾਣਾ ਸਦਰ ਅੰਬਾਲਾ ਨੂੰ ਕਾਨੂੰਨੀ ਨੋਟਿਸ ਜਾਰੀ ਕੀਤੇ ਹਨ ਬੰਦੇ ਸਮੇਂ ਅੰਦਰ ਠੁਕਮਾ ਜਵਾਬ ਨਾ ਮਿਲਣਾ ਤੇ ਅਤੇ ਤਸੱਦ ਕਰਨ ਵਾਲੇ ਮੁਲਾਜ਼ਮਾਂ ਤੇ ਅਧਿਕਾਰੀਆਂ ਤੇ ਠੋਸ ਕਾਰਵਾਈ ਨਾ ਹੋਣ ਦੀ ਸੂਰਤ ਵਿੱਚ ਅਦਾਲਤ ਦਾ ਦਰਵਾਜ਼ਾ ਵੀ ਖੜਕਾਇਆ ਜਾਵੇਗਾ। ਉਹ ਪੰਜਾਬ ਦੇ ਕਿਸਾਨਾਂ ਵੱਲੋਂ ਆਪਣੇ ਹੱਕਾਂ ਨੂੰ ਲੈ ਕੇ ਜੋ ਕਿਸਾਨ ਜਿੱਥੇ ਹੁੰਦੀਆਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਬੜੇ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਦਿੱਤਾ ਗਿਆ ਸੀਗਾ ਪ੍ਰੋਫੈਸ਼ਨਲ ਤਰੀਕੇ ਨਾਲ ਪ੍ਰੋਟੈਸਟ ਕਰਨਾ ਚਾਹੁੰਦੇ ਆ ਕਿਸਾਨ ਦਿੱਲੀ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦੇ ਆ ਉਹਨਾਂ ਨੂੰ ਹਰਿਆਣਾ ਬਾਰਡਰ ਤੇ ਰੋਕਿਆ ਜਾ ਰਿਹਾ ਜਿਸ ਮੁਤਲਕ ਹਰਿਆਣਾ ਪੁਲਿਸ ਵੱਲੋਂ ਉੱਥੇ ਉਹਨਾਂ ਨਾਲ ਧੱਕੇਸ਼ਾਹੀ ਵੀ ਹੋ ਰਹੀ ਹੈ ਕੁੱਟਮਾਰ ਗੋਲੇਵਾਰੀ ਜਾਂ ਜਿਹੜੇ ਹੈਗੇ ਆ ਆਪਣੇ ਟਾਇਰ ਗੈਸ ਦੇ ਸ਼ੈਲਸ ਸਿੱਟੇ ਜਾ ਰਹੇ ਨੇ ਡਰੋਨ ਰਾਹੀਂ ਵੀ ਸਿੱਟੇ ਜਾ ਰਹੇ ਨੇ ਉਸ ਸਮੇਂ ਨਾਲ ਕਿਸਾਨਾਂ ਦਾ ਜਿਹੜਾ ਹੈਗਾ ਉੱਥੇ ਨੁਕਸਾਨ ਹੋ ਰਿਹਾ ਉਹਦੇ ਨਾਲ ਨਾਲ ਲੋਕਲ ਰੈਜ਼ੀਡੈਂਟਸ ਦਾ ਨੁਕਸਾਨ ਹੋ ਰਿਹਾ ਸਾਡੇ ਨਾਲ ਗੁਰਵਿੰਦਰ ਸਿੰਘ ਜੀ ਖੜੇ ਨੇ ਇਹਨਾਂ ਦਾ ਪਿਛਲਾ ਪਿੰਡ ਜਿਹੜਾ ਹੈਗਾ ਕੜਾਮਾ ਹੈਗਾ ਉਤੋਂ ਬਾਰਡਰ ਤੋਂ ਸ਼ੰਭੂ ਬਾਰਡਰ ਤੋਂ 6 ਕਿਲੋਮੀਟਰ ਦੇ ਪਿੰਡ ਹੈ ਤੇ ਇਹਨਾਂ ਦੇ ਪਿੰਡਾਂ ਦੇ ਲੋਕ ਆਪਣਾ ਜਿਹੜਾ ਰੋਜ਼ੀ ਰੋਟੀ ਲਈ ਅੰਮ੍ਰਾਲੇ ਸ਼ਹਿਰ ਜਾਂਦੇ ਨੇ ਜਿਹੜੇ ਕਿਸਾਨ ਨੇ ਉਹ ਆਪਣੇ ਸਬਜ਼ੀਆਂ ਵਗੈਰਾ ਬਾਲੇਸ਼ਰ ਵਿੱਚ ਕਿਉਂਦੇ ਨੇ ਦਿੱਲੀ ਦਿੱਲੀ ਕਰਕੇ ਖਾਣ ਵਾਲੇ ਬੰਦੇ ਨੇ ਉਹਨਾਂ ਦਾ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੈ ਕੋਈ ਰੋਟੀ ਪਾਣੀ ਦਾ ਸਾਧਨ ਉਹਨਾਂ ਦਾ ਬੰਦ ਪਿਆ ਹੈਗਾ ਉਹ ਅੰਬਾਲੇ ਜਾਣ ਜੁਗੀ ਨਹੀਂ ਹੈਗੇ ਅੰਬਾਲੇ ਦਾ ਬਾਰਡਰ ਜਿਹੜਾ ਹੈਗਾ ਸ਼ੰਭੂ ਪੈਰੀਅਰ ਤੋਂ ਉਹ ਸੀਲ ਕੀਤਾ ਹੋਇਆ ਉਸ ਬੰਦ ਦੇ ਵਿੱਚ ਅੱਜ ਗੁਰਵਿੰਦਰ ਸਿੰਘ ਵੱਲੋਂ ਇੱਕ ਇੱਕ ਨੋਟਿਸ ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ ਹੈਗਾ ਜੋ ਕਿ ਹਰਿਆਣਾ ਗਵਰਨਮੈਂਟ ਨੂੰ ਸੈਂਟਰ ਗਵਰਨਮੈਂਟ ਨੂੰ ਪੁਲਿਸ ਅਥਾਰਟिटीज ਨੂੰ ਦਿੱਤਾ ਗਿਆ ਹੈਗਾ ਇਹ ਸਮੰਨ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਇਹਨਾਂ ਉੱਥੇ ਬੈਰੀਗੇਡਸ ਨੂੰ ਛੇਤੀ ਤੋਂ ਛੇਤੀ ਹਟਾਇਆ ਜਾਵੇ ਤੇ ਉਸ ਤੋਂ ਇਲਾਵਾ ਜਿਹੜਾ ਉੱਥੇ ੱ ਤੱਕੇਸ਼ਹੀ ਹੋ ਰਹੀ ਹੈ ਕਿਸਾਨਾਂ ਨਾਲ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ ਜਾਂ ਕੁੱਟਮਾਰ ਹੋ ਰਹੀ ਹੈ ਉਹਨੂੰ ਛੇਤੀ ਤੋਂ ਛੇਤੀ ਬੰਦ ਕਰਾਇਆ ਜਾਵੇ ਜੀ ਸਭ ਤੋਂ ਪਹਿਲਾਂ ਪਿਆਪਰੀ ਸਸਤੀ ਕਾਲਾ ਜੀ ਸਾਰਿਆਂ ਨੂੰ ੱ ਕਾਫੀ ਕੁਝ ਦਸਤੀ ਦਿੱਤਾ ਸਾਡੇ ਵਕੀਲ ਸਾਹਿਬ ਜੀ ਪ੍ਰਧਾਨ ਜੀ ਮਨਦੀਪ ਮੋੜਕਿਲ ਦੀ ਸਾਡੇ ਐਡਵੋਕੇਟ ਨੇ ਬਾਰੇ ਐਸੋਸੀਏਸ਼ਨ ਦੇ ਪ੍ਰਧਾਨ ਇਹਨਾਂ ਦੇ ਰਾਹੀਂ ਆ ਕਾਨੂੰਨੀ ਨੋਟਿਸ ਜਿਹੜੇ ਮੇਰੇ ਹੱਥ ਤੁਸੀਂ ਦੇਖ ਰਹੇ ਹੋ ਅਸੀਂ ਕੇਂਦਰ ਸਰਕਾਰ ਦੇ ਹੋਮ ਸੈਕਟਰੀ ਨੂੰ ਹਰਿਆਣਾ ਸਰਕਾਰ ਦੇ ਹੋਮ ਸੈਕਟਰੀ ਨੂੰ ਤੇ ਪੁਲਸ ਮੁਖੀ ਡੀਆਈਜੀ ਹਨਾ ਤੇ ਐਸਐਸਪੀ ਅੰਮ੍ਰਿਤਸਰ ਤੇ ਐਸਐਚਓ ਥਾਣਾ ਸਦਰ ਅੰਮ੍ਰਿਤਸਰ ਜਿਹਦੇ ਅੰਦਰ ਸੰਘੂ ਬਾਰਡਰ ਹੰਦਾ ਪੰਜਾਬ ਹਰਿਆਣਾ ਬਾਰਡਰ ਗੱਲ ਕਰਨ ਦੀ ਇਹ ਹੈ ਵੀ ਇਸ ਤਰ੍ਹਾਂ ਪ੍ਰੈਸ ਦੇ ਵਿੱਚ ਆਉਣ ਦਾ ਕਾਰਨ ਇਹ ਹੈ ਕਿ ਲੋਕਾਂ ਨੂੰ ਅਪੀਲ ਹੈ ਕਿ ਇਸ ਤਰ੍ਹਾਂ ਦੀ ਕਾਰਵਾਈ ਕਰੋ ਜਿਹੜਾ ਇਹਨਾਂ ਨੇ ਢੋਰਾ ਪੱਟਿਆ ਹੋਇਆ ਕਿ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਜੰਗ ਜਿਹੜੀ ਆ ਉਹ ਕੱਲੀ ਆਰਮੀ ਦੇ ਸਿਰ ਤੇ ਨਹੀਂ ਲੜੀ ਜਾਂਦੀ ਉਹਦੇ ਵਿੱਚ 에어ਫੋਰਸ ਵੀ ਇਨਵੋਲਵ ਹੁੰਦੀ ਆ ਉਹਦੇ ਵਿੱਚ ਨੇਵੀ ਵੀ ਇਨਵੋਲਵ ਹੁੰਦੀ ਆ ਉਹਦੇ ਵਿੱਚ ਆਰਮਡ ਫੋਰਸਸ ਵੀ ਨਵਲਵ ਹੁੰਦੀਆਂ ਨੇ ਸੋ ਜਿਹੜੇ ਬੰਦੇ ਮੇਰੇ ਵਰਗੇ ਨੇ ਉੱਥੇ ਇਸ ਤਰ੍ਹਾਂ ਦੀ ਲੜਾਈ ਨਹੀਂ ਲੜ ਸਕਦੇ ਘਰਾਂ ਤੋਂ ਆਪੋ ਆਪਣੇ ਵਕੀਲਾਂ ਨੂੰ ਕਰਕੇ ਇਸ ਤਰ੍ਹਾਂ ਦੇ ਨੋਟਿਸ ਭੇਜੋ ਇਹਨਾਂ ਨੂੰ ਤੇ ਇਹਨਾਂ ਤੋਂ ਜਵਾਬ ਤਲਬ ਵੀ ਕਰੋ ਇਹਨਾਂ ਨੇ ਜੇ ਜਵਾਬ ਉਹ ਨਹੀਂ ਦੱਦੇ ਤੇ ਜੇ ਜਿਹੜਾ ਦਸਤਾਰਗੀਲ ਸਾਹਿਬ ਨੇ ਕਿ ਬਾਰਡਰ ਸੀਜ਼ ਕੀਤਾ ਗਿਆ ਅੱਜ ਕਿਸਾਨਾਂ ਨੇ ਇੱਕ ਚੇਤਾਵਨੀ ਦਿੱਤੀ ਆ ਨਾ ਕਿ ਅਸੀਂ ਆਪਣੀ ਰਾਜਧਾਨੀ ਦੇ ਵਿੱਚ ਆ ਕੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਪ੍ਰੋਟੈਸਟ ਕਰਨਾ ਚਾਹੁੰਦੇ ਆ ਤੇ ਇਹ ਫੇਰ ਸਾਸੂਰੀ ਮਾਰਗ ਸੋ ਵੀ ਸਲੀਦਾ ਬਣਿਆ ਹੋਇਆ ਉਹਨੂੰ ਬਲੌਕ ਕਰਕੇ ਰਹਿ ਗਏ ਬਲੌਕ ਹੀ ਨਹੀਂ ਕੀਤਾ ਉਹਦੇ ਉੱਪਰ ਦੀ ਇਹਨੂੰ ਯੂਨੀਵਰਸਲ ਬਾਰਡਰ ਇੱਕ ਤਰ੍ਹਾਂ ਦਾ ਬਣਾ ਕੇ ਇੱਧਰ ਬੰਬਾਰੀ ਅਥਰੂ ਗੈਸਾਂ ਦੀ ਇੱਧਰ ਲਾਠੀ ਚਾਰਜ ਇੱਧਰ ਮੌਤ ਵਰਦਾ ਇੱਕ ਤਰ੍ਹਾਂ ਦਾ ਤੰਦਬ ਹੋ ਗਿਆ ਤੇ ਕੱਲ ਨੂੰ ਦੇ ਆਪ ਕਹਿ ਦੇਣਗੇ ਅਸੀਂ ਆਪਣੀ ਮੰਗ ਬਣਾਉਣ ਵਾਸਤੇ ਜਾਣਾ ਕੁਰੂਖhetra ਯੂਨੀਵਰਸਿਟੀ ਚਾਹੇ ਦਿੱਲੀ ਜਾਣਾ ਫਿਰ ਬੰਦ ਕਰ ਦੇਣਗੇ ਪਰ ਸਟੂਡੈਂਟ ਕਹਿ ਦੇਣਗੇ ਚੋਥੇ ਨੂੰ ਦੁਕਾਨਦਾਰ ਕਹਿ ਦੇਣਗੇ ਜਾਂ ਕੋਈ ਹੋਰ ਤਰ੍ਹਾਂ ਕਹਿ ਦੂਗੀ ਇਟ ਮੀਨਸ ਫੇਰੇ ਜਿਹੜਾ ਮੇਨ ਇੱਕ ਏਸ਼ੀਆ ਮਹਾਦੀਪ ਨੂੰ ਪੂਰੇ ਨੂੰ ਜੋੜਨ ਵਾਲਾ ਜੋੜਨ ਵਾਲਾ ਫੇਰ ਸਸੂਰੀ ਮਾਰਗ ਤੇ ਇਹਨੂੰ ਬੰਦ ਕਰ ਦੇਣਾ ਇਹਦਾ ਜਵਾਬਤਲ ਵੀ ਅਸੀਂ ਕੀਤੀ ਹੈ ਇਹਦਾ ਜਵਾਬ ਦੇਣਗੇ ਤਾਂ ਠੀਕ ਹੈ ਜਾਂ ਜਿਹੜੀ ਬਣਦੀ ਕਾਰਵਾਈ ਹੋਣਾ ਬਲਾਜਮਾ ਤੇ ਉਹਨਾਂ ਅਧਿਕਾਰੀਆਂ ਤੇ ਜਿਨ੍ਹਾਂ ਨੇ ਉੱਥੇ ਉਹ ਸਾਡੇ ਜਿਹੜੇ ਸ਼ੁਭਕਰਮ ਵਰਗੇ ਜਿਹੜੇ ਸ਼ਹੀਦ ਹੋਇਆ ਸਾਡਾ ਉਹ ਬੱਚਾ ਤੇ ਉਸ ਤੋਂ ਬਿਨਾਂ ਜਿਹੜੇ ਫਟਲੇ ਹੋਏ ਨੇ ਤੇ ਜਿਨ੍ਹਾਂ ਦੀ ਖਬਰਾਂ ਹੋਰ ਵੀ ਆ ਰਹੀਆਂ ਨੇ ਤੇ ਗਾਇਬ ਨੇ ਉਹਨਾਂ ਨੂੰ ਸਭ ਨੂੰ ਵੈਰੀਫਾਈ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰਨ ਜੇ ਕਾਰਵਾਈ ਨਹੀਂ ਕਰਦੇ ਇਧਰੋਂ ਮੇਰੇ ਵੱਲੋਂ ਯਾਨੀ ਕਿ ਗੁਰਵਿੰਦਰ ਸਿੰਘ ਰੋਮੀ ਘੜਾ ਮੇਰੇ ਵੱਲੋਂ ਆ ਨੋਟਿਸ ਜਾਰੀ ਕੀਤਾ ਗਿਆ ਮੈਂ ਦੁਬਾਰਾ ਕਹਿ ਰਿਹਾ ਤੁਹਾਡੇ ਜਾਣ ਦਾ ਕਾਰਨ ਇਹ ਹੈ ਮੇਰਾ ਕਿ ਉੱਥੋਂ ਨਿਜੀ ਦਰਦੇ ਦੀ ਜਿਹੜੀਆਂ ਸੰਸਥਾਵਾਂ ਨੇ ਉਹ ਵੀ ਉੱਥੋਂ ਆਪ ਆਪਣੇ ਵਕੀਲਾਂ ਨੂੰ ਪਹੁੰਚ ਕਰੋ ਤੇ ਇਹਨਾਂ ਨੂੰ ਆ ਨਿੜੇ ਕਰ ਦੋ ਵਰਨ ਦੀ ਇਹਨਾਂ ਨੂੰ ਇਸ ਤਰ੍ਹਾਂ ਦੇ ਨੋਕ ਜਿਹੜੇ ਕਾਨੂੰਨੀ ਨੋਟਿਸ ਹੈ ਉਹ ਜਾਰੀ ਕਰਵਾਓ ਤੇ ਫਿਰ ਇਹਨਾਂ ਦੀ ਜਵਾਬ ਤਲਬੀ ਕਰੋ ਜੇ ਉਹ ਨਹੀਂ ਆਪਾਂ ਦੇ ਨਾਲ ਪ੍ਰੋਫੈਸਰ ਜਿਹੜੇ ਜਵਾਬ ਨਹੀਂ ਮਿਲਦੇ ਤੇ ਕਾਰਵਾਈ ਨਹੀਂ ਹੁੰਦੀ ਫਿਰ ਅਦਾਲਤਾਂ ਦੇ ਵਿੱਚ ਇਹਨਾਂ ਦੀਆਂ ਪੇਸ਼ੀਆਂ ਪਵਾਓ ਆਪੋ ਆਪਣੇ ਏਰੀਆ ਦੇ ਵਿੱਚ